ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੂੰ ਚੰਗੇ ਦੁੱਧ ਵਾਲੀ ਐਚ ਐਫ ਵੈੜ ਦਿਖਾਉਣੀ ਹੈ, ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਆਪਣਾ ਪਿੰਡ ਦਬੜੀਖਾਨਾ ਜੀ, ਨਾਮ ਅਸ਼ਨਵੀਰ ਸਿੰਘ ਆ ਜੀ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈ ਗਿਆ ਆਪਣਾ?
ਜ਼ਿਲ੍ਹਾ ਹੀ ਆਪਾਂ ਨੂੰ ਫਰੀਦਕੋਟ ਪੈਂਦਾ ਜੀ।
ਆਪਣਾ ਬਾਜੇਖਾਨੇ ਤੋਂ ਪੈ ਗਿਆ ਪੰਜ ਸੱਤ ਕਿਲੋਮੀਟਰ ਹੈ।
ਪੰਜ ਛੇ ਹਾਂ, ਪੰਜ ਸੱਤ ਕਿਲੋਮੀਟਰ ਬਾਜੇਖਾਨੇ ਤੋਂ ਪੈਂਦਾ ਜੀ।
ਠੀਕ ਹੈ, ਨੇੜੇ ਆ ਗਿਆ ਆਪਣੇ ਵੱਡਾ ਘਰ ਇੱਧਰ।
ਹਾਂਜੀ।
ਠੀਕ ਹੈ, ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਉਨਾਸੀ ਸੱਤ ਚੌਂਤੀ ਦਸ ਤਿੰਨ ਇਕਵੰਜਾ ਜੀ।
ਉਨਾਸੀ ਸੱਤ ਸੌ ਚੌਂਤੀ ਦਸ ਤਿੰਨ ਸੌ ਇਕਵੰਜਾ।
ਦਸ ਤਿੰਨ ਇਕਵੰਜਾ। ਹਾਂਜੀ।
ਜਿਹੜੇ ਆਪਾਂ ਐਚ ਐਫ ਵੈੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਰੀ ਹੈ ਜੀ?
ਇਹ ਬਾਈ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ, ਤੇ ਟਾਈਮ ਕਿੰਨਾ ਕੁ ਬਾਕੀ ਰਹਿ ਗਿਆ ਸੂਣ ਤੇ?
ਇਹ ਦਸ ਦਿਨ ਪਏ ਆ ਹਜੇ ਬਾਈ ਦਿਨ ਪੂਰੇ ਹੋਣ ਚ।
ਠੀਕ ਹੈ, ਦਸ ਦਿਨ ਅੱਜ ਇਹਦੇ ਸੂਣ ਦੇ ਵਿੱਚ ਬਾਕੀ ਪਏ ਆ। ਤੇ ਪਹਿਲੇ ਸੂਏ ਆਪਣੇ ਕੋਲ ਹੀ ਸੀ?
ਹਾਂ ਬਾਈ, ਆਪਣੇ ਕੋਲ ਹੀ ਸੀ।
ਠੀਕ ਹੈ, ਕਿੰਨਾ ਕੁ ਦੁੱਧ ਚੋਲਿਆ ਪਹਿਲੇ ਸੂਏ ਆਪਾਂ?
ਚਾਲੀ ਕਿਲੋ ਦੁੱਧ ਦਿੱਤਾ ਬਾਈ ਪਹਿਲੇ ਸੂਏ ਭਲੂਣ ਨੇ ਬਾਈ।
ਪਹਿਲੇ ਸੂਏ ਪੀਕ ਤੇ ਮਤਲਬ ਹਾਈਐਸਟ।
ਹਾਂਜੀ। ਹਾਂ ਹਾਂ, ਚਾਲੀ ਤੇ ਚੱਲੇ, ਸੈਂਤੀ ਅਠੱਤੀ ਤੇ ਬਾਈ ਨਾਰਮਲ ਚੱਲੀ ਗਈ ਆ ਇਹ ਤਿੰਨ ਮਹੀਨੇ।
ਠੀਕ ਹੈ, ਇਹਦਾ ਨਾਮ ਐਡਰੈਸ ਪਤਾ ਕਿਹੜੇ ਸੀਮਨ ਦੀ ਹੈ?
ਹਾਂ ਬਾਈ, ਆਪੇ ਗਲੈਕਸੀ ਦੀ ਆ, ਅੱਗੇ ਦੇ ਐਵਰੈਸਟ ਲੱਗਿਆ ਹੋਇਆ ਏ ਬੀ ਐਸ ਦਾ ਇੰਪੋਰਟਡ ਸੀਮਨ।
ਠੀਕ ਹੈ, ਗਲੈਕਸੀ ਦੀ ਆਪ ਆ, ਅੱਗੇ ਹੁਣ ਜਿਹੜਾ ਲੱਗਿਆ ਹੋਇਆ।
ਹਾਂ ਹਾਂ, ਉਹ ਅੰਬੋ ਏ ਬੀ ਐਸ ਤੇ ਲੱਗਿਆ ਵਾ ਇੰਪੋਰਟਡ।
ਠੀਕ ਹੈ, ਤੇ ਦਿਨ ਕਿੰਨੇ ਰਹਿ ਗਏ ਰਹਿ ਗਏ?
ਹਾਂ। ਦਿਨ ਦੇ ਬਾਈ ਦਸ ਦਿਨ ਪਏ ਆ ਹਜੇ, ਜਮਾ ਕੱਚੀ ਆ ਵੈੜ।
ਠੀਕ ਹੈ, ਦਸ ਦਿਨ ਨੈਟ ਸੂਣ ਚ ਬਾਕੀ ਪਏ ਆ।
ਹਾਂ ਹਾਂ ਬਾਈ।
ਤੇ ਕੈ ਕੁ ਮਹੀਨੇ ਹੋ ਗਏ ਡਰਾਈ ਕਰੀ ਨੂੰ?
ਡਰਾਈ ਬਾਈ ਸਾਢੇ ਤਿੰਨ ਮਹੀਨੇ ਹੋ ਗਏ ਡਰਾਈ ਛੱਡੀ ਸੀ, ਸਾਨੂੰ ਉਮੀਦ ਬਾਹਲੀ ਸੀ ਦੁੱਧ ਦੀ ਬਾਈ ਇਹ ਤੋਂ, ਤਾਂ ਸਾਢੇ ਤਿੰਨ ਮਹੀਨੇ ਪਹਿਲਾਂ ਛੱਡਤੀ ਸੀ ਬਾਈ।
ਠੀਕ ਹੈ, ਤੇ ਫਿਰ ਟਾਈਮ ਵੀ ਮੈਨੂੰ ਪੀਰੀਅਡ ਵਧੀਆ ਮਿਲ ਗਿਆ ਇਹਨੂੰ, ਖੁੱਲ੍ਹਾ ਟਾਈਮ ਹਨਾ।
ਹਾਂ ਬਾਈ, ਫੁੱਲ ਟਾਈਮ ਮਿਲਿਆ ਹੋਵੇ ਬਾਈ, ਚਮਕ ਚੁਮਕ ਪੂਰੀ ਆ ਉੱਤੇ, ਸ਼ਾਈਨ ਸ਼ੂਨ ਪੂਰੀ, ਸਮੀ ਪਲੀ ਹੈਗੀ, ਰਾਜੀ ਵੀ ਪੂਰੀ ਆ ਬਾਈ, ਲਿੱਸੀ ਨਹੀਂ ਵੈੜ।
ਠੀਕ ਹੈ, ਤੇ ਐਤਕੀ ਫਿਰ ਆਪਣਾ ਮਨ ਕੀ ਕਹਿੰਦਾ ਵੀ ਹੁਣ ਸਾਢੇ ਤਿੰਨ ਮਹੀਨੇ ਦਾ ਗੈਪ ਹੀ ਮਿਲ ਗਿਆ, ਬਾਕੀ ਚਾਲੀ ਕਿਲੋ ਦੁੱਧ ਪਲੂਨੇ ਹਾਈਐਸਟ ਪਾਤਾ ਇਹਨੇ।
ਹਾਂ ਬਾਈ। ਹਾਂ, ਸਾਨੂੰ ਬਾਈ ਪੰਜਾਹ ਕਿਲੋ ਦੁੱਧ ਦੀ ਉਮੀਦ ਹੈ ਇਹ ਤੋਂ। ਹਾਂ ਹਾਂ, ਮੌਸਮ ਠੰਡ ਚ ਆਈ ਹੋਈ ਆ।
ਠੀਕ ਹੈ, ਵੀ ਬਾਕੀ ਮੌਸਮ ਸਰਦੀ ਦਾ ਚੰਗੀ ਜੇ ਕਰੂਗੀ ਵੀਰ ਕੇਅਰ ਕਰ ਲੂਗਾ ਤਾਂ ਪੰਤਾਲੀ ਤੋਂ ਉੱਪਰ ਉੱਪਰ ਤਾਂ ਚੱਲੂਗੀ।
ਹਾਂ ਹਾਂ, ਪੰਜਾਹ ਕਿਲੋ ਦੁੱਧ ਕੱਢ ਦੂ। ਹਾਂ ਹਾਂ ਬਾਈ।
ਧੋਰੀ ਮੜਿਆ ਬਾਹਰ ਨੂੰ ਇਹਨੂੰ। ਸੋ ਵੀਰੋ, ਬਾਕੀ ਸ਼ਾਂਤ ਸੁਭਾਅ ਦੇਖੋ ਵੀਰ ਨੇ, ਇੱਥੇ ਖੁੱਲ੍ਹੀਆਂ ਵਹਿੜਾਂ ਸੱਟੀਆਂ ਹੁੰਦੀਆਂ ਹੈਗੀਆਂ ਤੇ ਬਾਕੀ ਵਾਤਾਵਰਨ ਵੀ ਚੰਗੇ ਚ ਰਹੀ ਵੀ ਇੱਥੇ ਮੰਨ ਕੇ ਚੱਲੋ ਰਾਜੀ।
ਮੇਰੀ ਬਾਈ ਆਪਦੀ ਹਾਈਟ ਪੰਜ ਫੁੱਟ ਦਸ ਇੰਚ ਮੇਰਾ ਕੱਦ ਆ ਬਾਈ।
ਠੀਕ ਹੈ,
ਹਾਂ
ਸੋ ਫੁੱਲ ਕੱਦ ਬੈਠਾ ਚੰਗਾ ਇਹਦੇ ਸੀਮਨ ਲੱਗਿਆ ਹੋਇਆ। ਸੋ ਤੋਰਾ ਵਗੈਰਾ ਬੈਠਦਾ ਚੈੱਕ ਕਰੋ, ਚਮਕ ਧਮਕ ਬਹੁਤ ਆ। ਅੱਜ ਇਹਦੇ ਦਿਨ ਕੁਝ ਕੁ ਰਹਿ ਗਏ ਸੂਣ ਦੇ ਵਿੱਚ, ਬਾਕੀ ਪੰਜਾਹ ਕਿਲੋ ਦੁੱਧ ਦੀ ਇਸ ਵਾਰ ਇਸ ਤੋਂ ਉਮੀਦ ਆ। ਤੇ ਇਹਦੇ ਆਪਾਂ ਗੱਲ ਕਰੀਏ ਰੇਟ ਦੀ, ਰੇਟ ਇਹਦਾ ਕੀ ਰਹਿਣਾ ਹੈਗਾ?
ਬਾਈ, ਇੱਕ ਲੱਖ ਸੱਠ ਹਜ਼ਾਰ ਰੁਪਏ ਦੇਣੀ ਆ ਬਾਈ ਆਪਾਂ ਵੈੜ ਇਹ।
ਤੇ ਮਾੜਾ ਮੋਟਾ ਮਾਣ ਤਾਣ ਮੌਕੇ ਤੇ ਹੋ ਜਾਊਗਾ।
ਬਾਈ ਮਾਨਤਾ ਨਹੀਂ ਹੋਊਗਾ ਵੀ ਵਿੱਚੋਂ, ਉਹ ਜੀ ਗੱਲ ਨਹੀਂ ਹੋਣੀ ਬਾਈ ਕੋਈ।
ਠੀਕ ਹੈ, ਤੇ ਥਣ ਵਾਲੇ ਪਾਸੇ ਟੂਬਾ ਵਗੈਰਾ ਚੜਾ ਕੇ ਜਮਾ ਓਕੇ ਆ।
ਹਾਂ ਬਾਈ। ਬਾਈ ਹਾਂ ਬਾਈ, ਜਮਾ ਆਪਣੇ ਪੂਰੀ ਫੁੱਲ ਗਾਰੰਟੀ ਹੋਊ ਬਾਈ, ਥਣਾਂ ਦੀ ਟਿਊਬਾਂ ਚੜਾਵਾਂਗਾ ਬਾਈ।
ਠੀਕ ਹੈ, ਸੋ ਵੀਰੋ ਟੂਬਾ ਵਗੈਰਾ ਚੜਾ ਕੇ ਵੀਰ ਨੇ ਸਾਢੇ ਤਿੰਨ ਮਹੀਨੇ ਪਹਿਲਾਂ ਡਰਾਈ ਕੀਤੀ ਹੈਗੀ। ਇੱਕ ਲੱਖ ਸੱਠ ਹਜ਼ਾਰ ਇਹਦੀ ਕੀਮਤ ਆ, ਹਫ਼ਤਾ ਖੰਡ ਬਾਕੀ ਆ। ਗਲੈਕਸੀ ਦੇ ਸੀਮਨ ਦੀ ਆਪ ਆ, ਅੱਗੇ ਵੀ ਪੂਰਾ ਸੋਹਣਾ ਚੰਗਾ ਇਹਦਾ ਸੀਮਨ ਲੱਗਿਆ ਵਾ। ਸੋ ਬਾਕੀ ਕੱਦ ਕਾਠ ਵਗੈਰਾ ਬੈੜ ਦੀ ਗੱਲ ਕਰੀਏ ਆਪਾਂ, ਸ਼ਾਈਨਿੰਗ ਵਗੈਰਾ ਬਹੁਤ ਆ, ਪਿਓਰ ਐਚ ਐਫ ਬੈੜ। ਤੇ ਦੰਦੋ ਦੰਦੋ ਦਾ ਵੀਰੇ ਜਵਾਨ ਹੋਊਗੀ ਜਮਾ।
ਹਾਂ ਬਾਈ, ਦੰਦੋਂ ਜਵਾਨ।
ਸੋ ਦੰਦੋ ਜਵਾਨ ਆ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਪਿੰਡ ਦਬੜੀਖਾਨਾ, ਜ਼ਿਲ੍ਹਾ ਫਰੀਦਕੋਟ ਪੈ ਗਿਆ, ਬਾਜਾਖਾਨਾ ਦੇ ਨਜ਼ਦੀਕ ਆ ਗਿਆ। ਇੱਕ ਸੱਠ ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂ ਬਾਈ, ਮਾਨਤਾ ਨਹੀਂ ਹੋਊਗਾ ਪਰ ਬਾਈ ਵਿੱਚੋਂ।
ਠੀਕ ਹੈ, ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।